ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਗਿੱਲ, ਗਿੱਲ ਪਿੰਡ ਫਿਰੋਜ਼ਪੁਰ ਜ਼ਿਲ੍ਹੇ ਦਾ ਤੇ ਇਹਦੇ ਨੇੜੇ ਮੁੱਦਕੀ ਰਹਿ ਜਾਂਦਾ। ਮੁੱਦਕੀ ਤੋਂ 3 ਕਿਲੋਮੀਟਰ ਇਹ ਪਿੰਡ ਹੈ ਦੋਸਤੋ। ਤੇ ਇਹਦੇ ਨੇੜੇ ਹੋਰ ਪਿੰਡਾਂ ਦੀ ਜੇ ਗੱਲ ਕਰੀਏ ਤਾਂ ਇੱਕ ਪਾਸੇ ਮਾਹਲਾ ਕਲਾਂ, ਦੂਜੇ ਪਾਸੇ ਚੰਦਬਾਜਾ, ਧੂਰਕੋਟ, ਇਹ ਇਹਦੇ ਆਸ-ਪਾਸ ਦੇ ਪਿੰਡ ਹੈ। ਗਿੱਲ ਪਿੰਡ ਚੋਂ ਵੀਡੀਓ ਬਣਾ ਰਹੇ ਹਾਂ ਤੇ ਜਦੋਂ ਜ਼ਿਲ੍ਹਾ ਫਿਰੋਜ਼ਪੁਰ ਕਹਿ ਦਈਏ ਦੋਸਤੋ ਤਾਂ ਉਦੋਂ ਸੁਭਾਵਿਕ ਹੈ ਵੀ ਨੀਲੀ ਰਾਵੀ ਨਸਲ ਦਾ ਟੱਚ ਕਿਤੇ ਨਾ ਕਿਤੇ ਜ਼ਰੂਰ ਦੇਖਣ ਨੂੰ ਮਿਲਦਾ। ਅੱਜ ਜਿਹੜੀ ਝੋਟੀ ਸਾਹਮਣੇ ਤੁਹਾਨੂੰ ਦਿਖਾ ਰਹੇ ਹਾਂ, ਇਹਦੀ ਨਸਲ ਦੀ ਜੱਜਮੈਂਟ ਤੁਸੀਂ ਕਰ ਲਿਓ, ਪਰ ਜੇ ਆਪਾਂ ਮੋਟੇ ਤੌਰ ਤੇ ਨਿਸ਼ਾਨੀਆਂ ਨੂੰ ਦੇਖਦੇ ਹਾਂ ਤਾਂ ਅੱਖਾਂ ਨੀਲੀ ਵਾਲੀਆਂ, ਸਿੰਗ ਵੀ ਨੀਲੀ ਰਾਵੀ ਵਾਲਾ, ਪਿਛਲੇ ਪੈਰ ਚਿੱਟੇ ਆ, ਪੂਛ ਜ਼ਿਆਦਾ ਚਿੱਟੀ ਹੈ, ਮੱਥੇ 'ਚ ਬੱਲ ਹੈਗਾ। ਬਾਕੀ ਮੈਂ ਇਹ ਗੱਲ ਤੁਹਾਨੂੰ ਇਹ ਸ਼ੁਰੂ 'ਚ ਹੀ ਕਹਿਤੀ ਵੀ ਇਹਦੀ ਬਾਕੀ ਨਸਲ ਜਿਹੜੀ ਆ, ਜੋ ਇਹਦੇ ਢਾਂਚੇ ਤੋਂ ਜੱਜਮੈਂਟ ਕਰਨੀ, ਉਹ ਤੁਹਾਡੀ ਆਪਣੀ ਸਮਝ ਹੈ। ਪਰ ਇਸ ਵੀਰ ਕੋਲ ਘਰ ਦਾ ਰਵਾ, ਪਸ਼ੂ ਚੰਗੇ ਆ। ਇਸ ਸਾਈਡ ਤੇ ਵੀ ਦੋ ਮੱਝਾਂ ਖੜੀਆਂ, ਮਗਰ ਬੱਚੇ ਜਿਹੜੇ, ਜਿਵੇਂ ਹੁਣ ਇਹ ਬੱਚਾ ਤੁਸੀਂ ਦੇਖ ਰਹੇ ਹੋ, ਪਤਾ ਨਹੀਂ ਕੱਟੀ ਹੈ ਜਾਂ ਕੱਟਾ, ਪਰ ਇਹਦੇ ਵੀ ਪਿਛਲੇ ਪੈਰ ਤੁਸੀਂ ਵਾਈਟ ਦੇਖੋਗੇ, ਕਿਤੇ ਨਾ ਕਿਤੇ ਨੀਲੀ ਰਾਵੀ ਟੱਚ ਬਾਈ ਕੋਲ ਹੈਗਾ। ਉਹਨਾਂ ਦੇ ਵਿੱਚੋਂ ਹੀ ਅੱਜ ਇਹ ਜਿਹੜੀ ਝੋਟੀ ਵੀਰ ਨੇ ਵਿਕਾਊ ਕੀਤੀ ਹੈ। ਆਓ ਡਿਟੇਲ ਪੁੱਛੀਏ, ਫਿਰ ਇਹ ਤੋਰਾਂਗੇ। ਥੋੜਾ ਜਿਹਾ ਓਪਰੇ ਬੰਦੇ ਤੋਂ ਪਸ਼ੂ ਕਈ ਵਾਰ ਡਰ ਜਾਂਦਾ, ਪਰ ਸ਼ੁਰੂ 'ਚ ਹੀ ਦੱਸਦੇ ਬਾਈ ਕਹਿੰਦਾ ਵੀ ਇੱਕ ਗਲਾਸੀ ਗਲਾਸੀ ਦੁੱਧ ਤੱਕ ਇਹਦਾ ਚੋਇਆ, ਮਤਲਬ ਇੰਨੀ ਕੁ ਸ਼ਰੀਫ ਝੋਟੀ ਰਹੀ ਹੈ ਦੁੱਧ ਚਵਾਈ 'ਚ ਪਿਛਲੇ ਸੂਏ 'ਚ। ਆਓ ਜਾਣਕਾਰੀ ਪਹਿਲਾਂ ਲਈਏ, ਫਿਰ ਤੋਰਦੇ ਹਾਂ। ਵੀਰ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸੀ ਬਾਈ ਆਪਣਾ।
ਮੇਰਾ ਨਾਮ ਹੈ ਜੀ ਅਰਸ਼ਦੀਪ ਸਿੰਘ।
ਠੀਕ ਹੈ ਅਰਸ਼ਦੀਪ ਬਾਈ, ਆਪਾਂ ਇਹ ਸਾਰੇ ਪਸ਼ੂ ਘਰ ਦੇ ਆਪਣੇ ਕਿ ਵਪਾਰ ਕਰ ਲੈਂਦੇ?
ਨਹੀਂ ਨਹੀਂ, ਘਰ ਦੇ ਆ, ਘਰ ਦੀ ਬਰੀਡ ਆ ਸਾਰੀ ਆਪਣੀ।
ਸਾਰੀ ਘਰ ਦੀ ਬਰੀਡ ਹੀ ਹੈ। ਅੱਛਾ, ਇਹ ਜਿਵੇਂ ਹੁਣ ਇੱਕ ਇਹ ਕੱਟੀ, ਇਹ ਕੱਟੀ, ਇਹ ਕੱਟਾ ਜਿਹੜਾ?
ਕੱਟਾ ਹੀ ਹੈ।
ਇਹ ਕੱਟਾ ਹੈ। ਠੀਕ ਹੈ। ਸਾਰੀਆਂ ਮੱਝਾਂ ਦੀਆਂ ਅੱਖਾਂ 'ਚ ਵੀ ਨੀਲਾਪਣ ਹੈ, ਪੈਰ ਵੀ ਕਿਸੇ ਦੇ ਚਿੱਟੇ ਆ, ਪੂਛ ਵੱਧ ਚਿੱਟੀ। ਪਹਿਲਾਂ ਫਿਰ ਨਸਲ ਨੀਲੀ ਰਾਵੀ ਰਹੀ ਹੈ ਘਰ 'ਚ?
ਹਾਂਜੀ, ਪਹਿਲਾਂ ਨੀਲੀ ਰਾਵੀ ਦੀਆਂ ਮੱਝਾਂ ਸੀ ਦੋ ਤਿੰਨ, ਉਹਨਾਂ ਤੋਂ ਗਾਂਹ ਦੀ ਗਾਂਹ ਇਹ ਬਰੀਡ ਗਾਂਹ ਤਿਆਰ ਕੀਤੀ ਹੈ ਹੌਲੀ ਹੌਲੀ।
ਠੀਕ ਹੈ। ਅੱਛਾ, ਅੱਜ ਜਿਹੜੀ ਇਹ ਝੋਟੀ ਵੇਚਣ ਲੱਗੇ ਹੋ, ਕਿੰਨਵਾਂ ਸੂਆ?
ਇਹ ਦੂਜੇ ਸੂਏ ਜੀ।
ਦੂਜਾ ਸੂਆ। ਕਿੰਨੇ ਦਿਨ ਲਊ ਬਾਈ ਸੂਣ 'ਚ ਇਹ?
ਲੈ ਜੂ 8-10 ਦਿਨ।
ਪਹਿਲੇ ਸੂਏ ਦੁੱਧ ਕਿੰਨਾ ਦਿੱਤਾ?
13-14 ਲੀਟਰ ਦਿੱਤਾ ਇਹਨੇ ਪੂਰਾ।
13-14 ਲੀਟਰ। ਅੱਛਾ, ਇਹ ਵੈਸੇ ਲੰਬਾ ਟਾਈਮ ਪਿਆ ਗਈ ਸੀ ਦੁੱਧ?
ਹਾਂਜੀ, 8 ਮਹੀਨੇ ਪੂਰੀ ਮਿਲੀ ਹੈ ਜੀ।
ਅੱਛਾ, 8 ਮਹੀਨਿਆਂ ਤੱਕ ਦੁੱਧ ਦਿੱਤਾ ਹੈ। ਠੀਕ ਹੈ। ਹੁਣ ਇਹ ਗੱਭਣ ਕਿਹੜੇ ਮਾਲੀ ਤੋਂ, ਕੁਛ ਹੈ ਧਿਆਨ 'ਚ?
ਨੀਲੀ ਰਾਵੀ ਦਾ ਪਿੰਡ ਹੀ ਬੁੱਲ ਆਪਣੇ।
ਅੱਛਾ, ਉਹ ਤੋਂ ਕ੍ਰਾਸ ਕਰਾਈ ਵੀ?
ਉਹ ਤੋਂ ਡਾਇਰੈਕਟ ਕ੍ਰਾਸ ਕਰਾਈ ਹੈ।
ਠੀਕ ਹੈ ਬਾਈ, ਕੀ ਡਿਮਾਂਡ ਰੱਖਦੇ ਹੋ, ਰੇਟ ਕੀ ਕਰੋਗੇ ਇਹਦਾ?
ਰੇਟ ਇਹਦਾ ਫੋਨ ਤੇ ਕਰ ਲਾਂਗੇ।
ਰੇਟ ਫੋਨ ਤੇ ਹੋ ਜੂ। ਖੋਲ ਕੇ ਬਾਈ ਇਹਨੂੰ ਤੋਰ ਕੇ। ਸੋ ਦੋਸਤੋ, ਇਹ ਤੁਸੀਂ ਝੋਟੀ ਦੇਖ ਲਓ, ਪਿੰਡ ਨੀਲੀ ਰਾਵੀ ਨਸਲ ਦਾ ਬਾਈ ਕਹਿੰਦਾ ਇੱਕ ਬੁੱਲ ਹੈ, ਉਹ ਤੋਂ ਡਾਇਰੈਕਟ ਕ੍ਰਾਸ ਕਰਾਈ ਹੈ। ਢਾਂਚਾ ਬਹੁਤ ਸੋਹਣਾ ਹੈ। ਹਜੇ ਦਿਨ ਲਊਗੀ ਸੂਣ ਚ, 5-7 ਦਿਨ ਲੈ ਵੀ ਸਕਦੀ ਹੈ। ਬਾਕੀ ਗੱਭਣ ਹੈ, ਸੂਣ ਵਾਲੀ ਹੈ, ਰੱਬ ਦੇ ਰੰਗ ਹੈ ਦੋਸਤੋ, ਪਤਾ ਨਹੀਂ ਕਦੋਂ ਬੱਚੇ ਦਾ ਜਿਹੜੇ ਉਹਨੇ ਸਾਹ ਧਰਤੀ ਦੇ ਉੱਤੇ ਲੈਣੇ ਆ ਤੇ ਉਹਦਾ ਜਨਮ ਹੋ ਜੇ। ਉਹ ਬਾਕੀ ਤੁਸੀਂ ਹੁਣ ਦਾ ਰੁਖ ਇਹਦਾ ਦੇਖ ਲਓਗੇ। ਸਿੱਧੀ ਉਧਰ ਨੂੰ ਲੈ ਜੀ ਤੂੜੀ ਵੱਲ ਨੂੰ ਬਾਈ। ਥੋੜ੍ਹਾ ਜਿਹਾ ਦੋਸਤੋ ਓਪਰੇ ਬੰਦੇ ਤੋਂ ਪਸ਼ੂ ਘਬਰਾਉਂਦਾ ਰਹਿੰਦਾ, ਇਸ ਕਰਕੇ ਮੈਂ ਇੱਥੋਂ ਥੋੜਾ ਜ਼ੂਮ ਕਰਦੇ ਹਾਂ ਆਪਾਂ, ਤੁਸੀਂ ਹਵਾਨੇ ਦੀ ਜੱਜਮੈਂਟ ਕਰੋ। ਅੱਗੇ ਨੂੰ ਹਵਾਨਾ ਬੜਾ ਚੰਗਾ। ਲਈ ਚੱਲੀਂ ਅਰਸ਼ ਬਾਈ ਸਿੱਧੀ ਉਧਰ ਨੂੰ, ਤੂੜੀ ਵਾਲੇ ਨੂੰ ਇੱਥੇ ਰੋਕ ਲਈਂ ਭਾਵੇਂ ਪਰਾਂ ਨੂੰ ਮੂੰਹ ਕਰਕੇ। ਸੋ ਦੋਸਤੋ, ਇਹਦੇ ਥਣ ਦਾ ਸਾਈਜ਼ ਤੁਸੀਂ ਦੇਖ ਸਕਦੇ ਹੋ। ਹਜੇ ਇਹ ਝੋਟੀ ਜਦੋਂ ਪੂਰੇ ਪਸਮਾ ਚ ਆਊਗੀ, ਉਦੋਂ ਜੱਜਮੈਂਟ ਹੋਣੀ ਹੈ। ਹਵਾਨਾ ਤਾਂ ਆਸ ਆ ਵੀ ਇਸ ਜ਼ੂਮ ਦੇ ਸਹਾਰੇ ਹੀ ਤੁਹਾਨੂੰ ਕਲੀਅਰ ਹੋ ਗਿਆ ਹੋਣਾ। ਲਿਆ ਵੀਰੇ ਅੱਗੇ ਨੂੰ ਲਈ ਆ। ਸੋ ਇਹ ਝੋਟੀ ਫੋਰ ਸੇਲ ਆ ਦੋਸਤੋ। ਸੋ ਦੋਸਤੋ, ਫੇਰ ਇੱਕ ਵਾਰ ਆਪਾਂ ਇਹਦਾ ਹਵਾਨਾ ਦੇਖਦੇ ਹਾਂ। ਨਾੜਾਂ ਵੀ ਚੰਗੀਆਂ ਹਵਾਨੇ ਤੇ, ਹਵਾਨਾ ਅਗਲੇ ਪਾਸਿਓਂ ਪੂਰਾ ਭਰਿਆ ਹੋਇਆ ਹੈ। ਆ ਕੇ ਜ਼ਰੂਰ ਦੇਖਿਓ। ਬਾਕੀ ਕੀਮਤ ਬਾਈ ਦੱਸ ਦੂਗਾ ਵੀ ਇਹਨੇ ਕੀ ਡਿਮਾਂਡ ਇਹਦੀ ਸੋਚੀ ਹੈ, ਕੀ ਰੇਟ ਇਸ ਮੱਝ ਦਾ ਵੀਰ ਰੱਖੂਗਾ। ਸੋ ਸਾਈਡ ਤੋਂ ਜੇ ਦੇਖੀਏ ਤਾਂ ਦੋਸਤੋ, ਤਾਂ ਵੀ ਹਵਾਨਾ ਸੋਹਣਾ ਦਿਸਦਾ ਹੈ, ਬਣਤਰ ਇਹਦੀ ਤੁਸੀਂ ਦੇਖ ਸਕਦੇ ਹੋ ਵੀਡੀਓ 'ਚ। ਸੋ ਇਹਦਾ ਫੇਰ ਤੁਸੀਂ ਢਾਂਚਾ ਦੋਸਤੋ ਦੇਖ ਲਓ, ਕਿਉਂਕਿ ਘਰ ਦੇ ਪਸ਼ੂ ਹੈ, ਓਪਰਾ ਬੰਦਾ ਪਸ਼ੂਆਂ 'ਚ ਆਉਂਦਾ ਨਹੀਂ, ਉਹਦੇ ਕਰਕੇ ਪਸ਼ੂ ਡਰਦੇ ਜ਼ਰੂਰ ਰਹਿੰਦੇ ਆ। ਇਹ ਆਮ ਘਰਾਂ ਦੀ ਕਹਾਣੀ ਇਦਾਂ ਦੀ ਬਣੀ ਰਹਿੰਦੀ ਹੈ। ਬਾਕੀ ਪਸ਼ੂ ਜਿਹੜੇ ਮੈਂ ਦੱਸਿਆ ਸੀ ਵੀ ਜਿਵੇਂ ਰਵਾ ਬਾਈ ਦੱਸਦਾ ਪੁਰਾਣਾ ਹੀ ਤੁਰਿਆ ਹੁੰਦਾ, ਇਹ ਵੀ ਝੋਟੀ ਦੀ ਬਾਡੀ ਬਣਤਰ ਦੇਖੋ ਕਿੱਡੀ ਕਮਾਲ ਦੀ ਹੈ। ਇਹਦੇ ਨਾਲ ਜਿਹੜੀਆਂ ਇਹ ਮੱਝਾਂ ਕੁਛ ਜਿਹੜੀਆਂ ਪੁਰਾਣੀਆਂ ਮੱਝਾਂ ਕਹਿ ਲਓ, ਇਹਨਾਂ ਤੋਂ ਅੱਗੇ ਬਰੀਡਿੰਗ ਬਾਈ ਹੋਰੀ ਕਰ ਰਹੇ ਆ। ਸੋ ਇਹ ਦੱਸੋ ਨਗ ਜਿਹੜੇ ਆ ਵੈਸੇ ਤੁਹਾਨੂੰ ਦਿਖਾਤੇ, ਬਾਕੀ ਵਿਕਰੀ ਵਾਲਾ ਮੇਨ ਪਸ਼ੂ ਇੱਕ ਹੀ ਝੋਟੀ ਹੈ। ਮੈਂ ਹਵਾਨੇ ਤੇ ਨਾੜਾਂ ਦੀ ਗੱਲ ਕੀਤੀ ਸੀ, ਥੋੜਾ ਜ਼ੂਮ ਕਰਦਾ, ਹਾਲਾਂਕਿ ਥੋੜਾ ਜਿਹਾ ਪਸ਼ੂ ਡਰਦਾ ਰਹਿੰਦਾ ਤਾਂ ਉਦੋਂ ਇਹ ਵੀ ਹੁੰਦਾ ਵੀ ਫਰਸ਼ ਤੇ ਸਲਿੱਪ ਨਾ ਹੋ ਜੇ। ਤੁਸੀਂ ਇਹਦੇ ਹਵਾਨੇ ਤੇ ਨਾੜਾਂ ਦੇਖ ਸਕਦੇ ਹੋ। ਅਗਾੜੀ ਬੜੀ ਸੋਹਣੀ ਭਰੀ ਆ ਦੋਸਤੋ ਇਸ ਝੋਟੀ ਨੇ, ਬਾਕੀ ਤੁਸੀਂ ਆ ਕੇ ਦੇਖਿਓ। ਪਿਛਾਂਹ ਹਵਾਨਾ ਆਮ ਤੌਰ ਤੇ ਮੱਝਾਂ ਜਿਹੜੀਆਂ ਜਾਂ ਗਾਵਾਂ ਉਹ ਮੌਕੇ ਤੇ ਹੀ ਭਰਦੀਆਂ ਹੁੰਦੀਆਂ। ਸੋ ਹਾਲ ਦੀ ਘੜੀ ਤੁਸੀਂ ਇਸ ਝੋਟੀ ਨੂੰ ਦੇਖ ਸਕਦੇ ਹੋ, ਇਸ ਕੰਡੀਸ਼ਨ ਦੇ ਵਿੱਚ ਹੈ। ਸੋ ਇੱਕ ਵਾਰ ਫੇਰ ਹਿਲਾਉਣੇ ਆ ਦੋਸਤੋ, ਤੁਹਾਨੂੰ ਹਵਾਨਾ ਜ਼ਰੂਰ ਕਲੀਅਰ ਹੋ ਜਾਣਾ ਚਾਹੀਦਾ। ਸੋ ਇਸ ਸਾਈਡ ਤੇ ਵੀ ਜੇ ਆਪਾਂ ਜ਼ੂਮ ਕਰੀਏ ਤਾਂ ਤੁਸੀਂ ਹਵਾਨੇ ਦੇ ਉੱਤੇ ਨਾੜਾਂ ਜਿਹੜੀਆਂ ਉਹ ਇਹਦੇ ਦੇਖ ਸਕਦੇ ਹੋ। ਇਦਾਂ ਦਾ ਰੁਖ ਇਹਦੇ ਹਵਾਨੇ ਦਾ ਇਸ ਸਾਈਡ ਤੋਂ ਹੈ। ਸੋ ਫੇਰ ਤੁਸੀਂ ਇਧਰੋਂ ਸਾਈਡ ਨੂੰ ਜਾਂਦੀ ਝੋਟੀ ਦੇਖ ਸਕਦੇ ਹੋ। ਸੋ ਇਹ ਦੋਸਤੋ ਨਗ ਅੱਜ ਦੀ ਵੀਡੀਓ ਦਾ ਵਿਕਰੀ ਵਾਲਾ ਸੀ। ਬਹੁਤ ਮਿਹਰਬਾਨੀ ਵੀਡੀਓ ਦੇਖਣ ਲਈ।